ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੁਸੀਂ ਇਸ ਨਿਮਾਣੀ ਜਿਹੀ ਭੈਣ ਨੂੰ ਇੰਨਾ ਮਾਣ ਬਖਸ਼ ਰਹੇ ਹੋ, ਉਸ ਵਾਹਿਗੁਰੂ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਤੇ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਸਾਰਿਆਂ ਦੇ ਮਨਾਂ ਦੇ ਵਿੱਚ ਕੋਈ ਨਾ ਕੋਈ ਸਵਾਲ ਜ਼ਰੂਰ ਹੁੰਦਾ ਹੈਗਾ। ਮੇਰੇ ਵੀ ਮਨ ਦੇ ਵਿੱਚ ਹੁੰਦਾ ਸੀਗਾ, ਜਦੋਂ ਕਿ ਮੈਨੂੰ ਇਸ ਚੀਜ਼ ਦਾ ਹਨਾ ਨਹੀਂ ਪਤਾ ਸੀਗਾ, ਕਿਉਂਕਿ ਕੋਈ ਵੀ ਕਹਿੰਦੇ ਕਹਿੰਦੇ ਵਿਰਲੇ ਵਿਰਲੇ ਹੁੰਦੇ ਨੇ ਜਿਹੜੇ ਕਿ ਮਾਂ ਦੇ ਢਿੱਡ ਦੇ ਵਿੱਚੋਂ ਹਨਾ ਇਹ ਚੀਜ਼ਾਂ ਸਿੱਖ ਕੇ ਆਉਂਦੇ ਨੇ। ਬਾਕੀ ਦੁਨੀਆ ਤੇ ਵਾਹਿਗੁਰੂ ਜੀ ਜਦੋਂ ਦੁੱਖ ਦਿੰਦਾ ਜ਼ਿੰਦਗੀ ਦੇ ਵਿੱਚ, ਉਹ ਸਿਖਾ ਦਿੰਦੇ ਆ। ਤੇ ਬਾਕੀ ਸਾਧੂਆਂ ਦੀ ਮਹਿਮਾ ਤੇ ਸਾਧੂਆਂ ਦੀ ਸੰਗਤ ਜਦੋਂ ਆਪਾਂ ਕਰਦੇ ਆ ਤਾਂ ਉੱਥੋਂ ਕੁਛ ਕੁ ਨਾ ਸਿੱਖਣ ਨੂੰ ਮਿਲਦਾ ਹੈ। ਜਦੋਂ ਵਾਹਿਗੁਰੂ ਜੀ ਨੇ ਹਨਾ ਜੀਵਨ ਨੂੰ ਸੁਧਾਰਨਾ ਹੋਵੇ ਤਾਂ ਉਹ ਆਪਣੇ ਨਾਲ ਜੋੜ ਹੀ ਲੈਂਦੇ ਨੇ। ਜਿੱਦਾਂ ਕਿ ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਨੇ, ਵੀਰਾਂ ਦੇ ਵੀ ਮੈਸੇਜ ਆਉਂਦੇ ਨੇ ਕਿ ਕਈ ਘਰ ਕਹਿੰਦੇ ਨੇ ਵੀ ਅਸੀਂ ਘਰ ਦੇ ਵਿੱਚ ਨਾ ਜੋਤ ਧੂਫ ਕਿਵੇਂ ਲਗਾ ਸਕਦੇ ਹਾਂ, ਕੀ ਵਿਧੀ ਆ ਉਸਦੀ, ਸਾਡੇ ਘਰ ਅੰਡਾ ਮੀਟ ਸ਼ਰਾਬ ਆਉਂਦੀ ਹੈ, ਕੀ ਅਸੀਂ ਜੋਤ ਲਗਾ ਸਕਦੇ ਹਾਂ, ਤੇ ਵਾਹਿਗੁਰੂ ਜੀ ਸਾਡੀ ਕਿਉਂ ਨਹੀਂ ਸੁਣ- ਸੁਣਦੇ ਹੈਗੇ, ਅਸੀਂ ਬਹੁਤ ਅਰਦਾਸਾਂ ਕਰਕੇ ਥੱਕ ਚੁੱਕੇ ਆਂਗੇ ਹਨਾ। ਕਿਉਂਕਿ ਕਰਮਾਂ ਦੇ ਵਿੱਚ ਕਈ ਵਾਰੀ ਅਜਿਹੀ ਕਰਮ ਗਤੀ ਹੁੰਦੀ ਹੈ ਜਿਹੜੀ ਕਿ ਲੰਬੇ ਸਮੇਂ ਦੇ, ਤੇ ਅੱਜ ਕੱਲ ਸ਼ਰਾਧ ਚੱਲ ਰਹੇ ਨੇ, ਉਹਨਾਂ ਦੇ ਬਾਰੇ ਵੀ ਆਪਾਂ ਗੱਲ ਕਰਨੀ ਹੈ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਆਪਾਂ ਬਹੁਤ ਸਾਰੀਆਂ ਗਲਤੀਆਂ ਕਰ ਲੈਂਦੇ ਆਂਗੇ ਹਨਾ। ਪਰ ਜਦੋਂ ਉਹ ਕਹਿੰਦੇ ਨੇ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਵਾਰੀ ਦੱਸਿਆ, ਵੈਸੇ ਤੁਸੀਂ ਆਪ ਖੁਦ ਸਿਆਣੇ ਹੋ, ਸਾਰੇ ਪੜ੍ਹੇ ਲਿਖੇ ਹੋ, ਤੁਹਾਨੂੰ ਵੀ ਪਤਾ ਹੈ ਵੀ ਜੋ ਵੀ ਆਪਾਂ ਕਰਮ ਕਰਦੇ ਹਾਂ ਆਪਾਂ ਨੂੰ ਉਹਦਾ ਫਲ ਭੋਗਣਾ ਹੀ ਪੈਂਦਾ, ਚਾਹੇ ਆਪਾਂ ਜਾਣ ਕੇ ਕਰੀਏ, ਚਾਹੇ ਆਪਾਂ ਅਣਜਾਣੇ ਦੇ ਵਿੱਚ ਕਰੀਏ। ਕਿਉਂਕਿ ਜ਼ਿੰਦਗੀ ਦੇ ਵਿੱਚ ਕਹਿੰਦੇ ਨੇ, ਕਹਿੰਦੇ ਕਲਯੁਗ ਦਾ ਇੱਕ ਸਿਧਾਂਤ ਹੈ, ਜੇ ਕਹਿੰਦੇ ਇਹ ਹੱਥ ਕਰੂਗਾ ਤਾਂ ਇਹੀ ਹੱਥ ਭਰੂਗਾ। ਪਹਿਲਾਂ ਸਤਯੁਗ ਦੇ ਵਿੱਚ ਹੋਰ ਨਿਯਮ ਸੀ, ਤ੍ਰੇਤੇ ਦੇ ਵਿੱਚ ਹੋਰ ਸੀਗੇ ਹਨਾ, ਸਭ ਇਦਾਂ ਦੁਆਪਰ ਦੇ ਵਿੱਚ ਹੋਰ ਸੀਗੇ। ਦੇਖੋ, ਹਰ ਯੁੱਗ ਦੇ ਵਿੱਚ ਅਵਤਾਰ ਆਏ ਨੇ, ਕ੍ਰਿਸ਼ਨ ਭਗਵਾਨ ਜੀ ਆਏ ਨੇ, ਸ੍ਰੀ ਰਾਮ ਜੀ ਆਏ ਨੇਗੇ, ਤੇ ਕਲਯੁਗ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਆਪਣੇ ਦਸੇ ਗੁਰੂ ਸਾਹਿਬ ਦੇਹ ਰੂਪ ਦੇ ਵਿੱਚ ਆਏ ਨੇ ਤੇ ਫਿਰ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਗਏ ਨੇ। ਕਿਉਂਕਿ ਗੁਰੂ ਸਾਹਿਬਾਂ ਨੇ ਕਿਹਾ ਸੀਗਾ ਕਿ ਦੇਹ ਰੂਪ ਦੇ ਵਿੱਚ ਕਿਸੇ ਨੂੰ ਹਨਾ ਗੁਰੂ ਨਹੀਂ ਤੁਸੀਂ ਨੇ ਮੰਨਣਾ। ਪਰ ਅੱਜ ਕੱਲ ਆਪਾਂ ਦੁਖੀ ਆ ਹਨਾ ਆਪਦੇ ਕਰਮਾਂ ਕਰਕੇ, ਤੇ ਇਹਦਾ ਫਾਇਦਾ ਹਨਾ ਆਪਾਂ ਤੋਂ ਜਿੰਨੇ ਵੀ ਦੇਹਧਾਰੀ ਬੈਠੇ ਨੇਗੇ ਉਠਾ ਰਹੇ ਨੇਗੇ। ਦੇਖੋ, ਜਿੰਨੇ ਵੀ ਗੁਰਸਿੱਖ ਨੇ ਤੁਹਾਨੂੰ, ਜਿੰਨੇ ਵੀ ਤੁਹਾਡੇ ਰਿਸ਼ੀ ਮੁਨੀ ਹੋਏ ਨੇ, ਜਿੰਨੇ ਵੀ ਹਨਾ ਜਿਹੜੇ ਮੁਸਲਿਮ ਧਰਮ ਨਾਲ ਬਿਲੋਂਗ ਕਰਦੇ ਨੇ ਹਨਾ, ਉਹਨਾਂ ਦੇ ਪੀਰ ਪੈਗੰਬਰ ਹੋਏ ਨੇ, ਸਾਰਿਆਂ ਨੇ ਇਹੀ ਕਿਹਾ ਵੀ ਤੁਸੀਂ ਆਪਣੀ ਕੁਰਾਨ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਰਮਾਇਣ, ਗੀਤਾ ਹਨਾ। ਅਗਰ ਤੁਸੀਂ ਇਹਨਾਂ ਨੂੰ ਨਾ ਜ਼ਿੰਦਗੀ 'ਚ ਤੁਹਾਨੂੰ ਸਮਾਂ ਮਿਲੇ ਕਦੇ ਵੀ, ਤੁਸੀਂ ਨਾ ਥੋੜਾ ਥੋੜਾ ਪੜ੍ਹ ਕੇ ਦੇਖਿਓ, ਤੁਹਾਨੂੰ ਨਾ ਸਾਰੇ ਗ੍ਰੰਥਾਂ ਦਾ ਬਰਾਬਰ ਹੀ ਸਿੱਟਾ ਨਿਕਲੂਗਾ। ਹਰੇਕ ਗ੍ਰੰਥ ਦੇ ਵਿੱਚ ਇਹੀ ਲਿਖਿਆ ਹੋਏਗਾ ਵੀ ਪਾਪ ਕਰਨ ਦਾ ਕੀ ਫਲ ਮਿਲਦਾ, ਪੁੰਨ ਕਰਨ ਦਾ ਕੀ ਫਲ ਮਿਲਦਾ, ਇਨਸਾਨ ਨੂੰ ਆਪਣੀ ਜ਼ਿੰਦਗੀ ਨੂੰ ਕਿਸ ਤਰੀਕੇ ਨਾਲ ਜਿਉਣਾ ਚਾਹੀਦਾ ਹੈਗਾ। ਦੇਖੋ, ਅੱਜ ਕੱਲ ਆਪਾਂ ਥੋੜੇ ਜਿਹੇ ਨਾ ਪੜ੍ਹੇ ਲਿਖੇ ਹੋ ਕੇ ਆਪਦੇ ਆਪ ਨੂੰ ਬਹੁਤ ਬੁੱਧੀਜੀਵੀ ਸਮਝ ਰਹੇ ਹਾਂਗੇ। ਆਪਾਂ ਹੁਣ ਕਹਿੰਦੇ ਆ ਵੀ ਇੰਨੀਆਂ ਧਰਤੀਆਂ ਹੋ ਗਈਆਂ ਜੀ ਹਨਾ, ਸਾਇੰਸ ਨੇ ਆਹ ਚੀਜ਼ ਦੀ ਤਰੱਕੀ ਕਰ ਲਈ, ਸਾਇੰਸ ਨੇ ਆਹ ਚੀਜ਼ ਦੀ ਤਰੱਕੀ ਕਰ ਲਈ, ਜਦ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੱਜ ਤੋਂ ਦੇਖੋ ਤੁਹਾਨੂੰ ਪਤਾ ਹੈ ਵੀ ਕਿੰਨੇ ਸੌ ਸਾਲ ਪਹਿਲਾਂ ਇਹ ਚੀਜ਼ਾਂ ਲਿਖੀਆਂ ਜਾ ਚੁੱਕੀਆਂ ਨੇਗੀਆਂ। ਗੁਰਬਾਣੀ ਜਿਹੜੇ ਪੜ੍ਹਦੇ ਨੇ, ਅਰਥ ਪੜ੍ਹ ਕੇ ਦੇਖੋ, ਤੁਹਾਨੂੰ ਸਾਰੀ ਕੱਲੀ ਕੱਲੀ ਗੱਲ ਜਿਹੜੀ ਅੱਜ ਕੱਲ੍ਹ ਹੁਣ ਸਾਇੰਸ ਮਤਲਬ ਕਿ ਤੁਹਾਨੂੰ ਦੱਸ ਰਹੀ ਹੈ, ਇਹ ਬਹੁਤ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਗੁਰਬਾਣੀ ਦੇ ਵਿੱਚ ਲਿਖ ਚੁੱਕੇ ਨੇਗੇ। ਤੇ ਦੇਖੋ ਹਨਾ, ਅਗਰ ਕਿਸੇ ਨੂੰ ਫੇਰ ਵੀ ਸੰਕਿਆ ਹੁੰਦੀ ਹੈ ਤਾਂ ਤੁਸੀਂ ਜਾਪ ਸਾਹਿਬ ਜੀ ਦੇ ਅਰਥ ਕਰ ਲਿਓ, ਕਿਤੋਂ ਪੜ੍ਹ ਲਿਓ, ਜਾਂ ਤੁਹਾਨੂੰ ਸਟੀਕ ਮਿਲ ਜਾਂਦੇ ਨੇ, ਅਰਥ ਭੰਡਾਰ ਮਿਲ ਜੂਗਾ। ਤੁਸੀਂ ਜਾਪ ਸਾਹਿਬ ਜੀ ਦਾ ਹਨਾ ਅਰਥ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਪੜ੍ਹ ਲਿਓ, ਤੁਹਾਨੂੰ ਕੋਈ ਵੀ ਸ਼ੰਕਿਆ ਨਹੀਂ ਰਹਿਣੀ। ਤੁਹਾਨੂੰ ਇਹ ਨਹੀਂ ਰਹਿਣਾ ਵੀ ਹਾਂ ਗੁਰੂ ਸਾਹਿਬ ਸਾਡੀ ਸੁਣਦੇ ਕਿਉਂ ਨਹੀਂ, ਸਾਨੂੰ ਇਸ ਪਾਪ ਦਾ ਕਿਉਂ ਫਲ ਮਿਲਿਆ, ਅਸੀਂ ਤਾਂ ਕੋਈ ਪਾਪ ਕੀਤਾ ਨਹੀਂ ਹਨਾ। ਆਪਾਂ ਨੂੰ ਅਕਸਰ ਇਹ ਹੁੰਦਾ ਹੈਗਾ। ਇਸੇ ਤਰੀਕੇ ਨਾਲ ਹਨਾ ਇੱਕ ਮਹਾਂਪੁਰਸ਼ ਹੋਏ ਨੇਗੇ, ਉਹ ਕਹਿੰਦੇ ਵੀ ਗੁਰੂ ਸਾਹਿਬਾਂ ਨੂੰ ਕਹਿੰਦੇ ਵੀ ਮੈਂ ਜ਼ਿੰਦਗੀ ਦੇ ਵਿੱਚ ਕੋਈ ਪਾਪ ਨਹੀਂ ਕੀਤਾ ਹੈਗਾ, ਤੇ ਪਰ ਮੇਰੀ ਅੱਖਾਂ ਦੀ ਹੈ ਨਾ ਜਿਹੜੀ ਰੌਸ਼ਨੀ ਹੈ ਉਹ ਗੁਰੂ ਸਾਹਿਬਾਂ ਨੇ ਕਿਉਂ ਖੋਹ ਲਈ? ਕਹਿੰਦਾ ਵੀ ਮੈਨੂੰ ਮੈਂ ਇੰਨੀ ਭਗਤੀ ਕੀਤੀ ਹੋਈ ਹੈ ਵੀ ਮੈਨੂੰ ਮੇਰੇ ਇੱਕ ਸੌ ਸਾਲ ਦਾ ਹਨਾ ਪਤਾ ਹੈਗਾ ਵੀ ਮੈਂ ਕੋਈ ਪਾਪ ਨਹੀਂ ਕੀਤਾ, ਕਦੇ ਵੀ ਕੋਈ ਅਜਿਹੀ ਗਲਤੀ ਨਹੀਂ ਕੀਤੀ ਵੀ ਜਿਹਦੀ ਮੈਨੂੰ ਇਹ ਸਜ਼ਾ ਮਿਲੀ ਹੈ। ਜਿੱਦ ਕੇ ਹਨਾ ਕਹਿੰਦੇ ਗੁਰਬਾਣੀ ਦੇ ਵਿੱਚ ਲਿਖਿਆ ਵੀ ਆਪਾਂ ਨੂੰ ਪਿਛਲੇ ਜਨਮਾਂ ਦੀ ਤੇ ਇਸ ਜਨਮ ਦੇ ਹਨਾ ਕਰਮਾਂ ਦੀ ਸਜ਼ਾ ਮਿਲਦੀ ਹੈਗੀ। ਤਾਂ ਗੁਰੂ ਸਾਹਿਬਾਂ ਨੇ ਉਹਨੂੰ ਕਿਹਾ, ਕਹਿੰਦੇ ਵੀ ਤੈਨੂੰ ਸੌ ਜਨਮ ਦੀ ਸੋਝੀ ਹੈ। ਤਾਂ ਉਹਦੇ ਸਿਰ ਤੇ ਹੱਥ ਰੱਖਿਆ, ਕਹਿੰਦੇ ਵੀ ਇੱਕ ਸੌ ਇੱਕੀਵਾਂ ਇੱਕ ਸੌ ਇੱਕ ਜਨਮ ਦਾ ਮਤਲਬ ਕਿ ਅੱਗੇ ਅਸੀਂ ਤੈਨੂੰ ਸੋਝੀ ਕਰਵਾਉਣੇ ਆ। ਵੈਸੇ ਤੁਹਾਨੂੰ ਪਤਾ ਵੀ ਗੁਰੂ ਸਾਹਿਬਾਂ ਨੇ ਕਰਾਮਾਤ ਕਰਨ ਤੋਂ ਵੀ ਰੋਕਿਆ ਵੀ ਆਪਣੇ ਸਿੱਖਾਂ ਨੂੰ ਤੇ ਖੁਦ ਵੀ ਕਰਨ ਤੋਂ ਰੋਕ ਰਿਹਾ, ਪਰ ਜਦੋਂ ਇਦਾਂ ਦੀ ਕੋਈ ਸਥਿਤੀ ਆ ਜਾਂਦੀ ਤਾਂ ਤੁਸੀਂ ਗੁਰੂ ਸਾਹਿਬਾਂ ਦਾ ਜੀਵਨ ਪੜ੍ਹ ਕੇ ਦੇਖਿਓ ਤਾਂ ਉਹਨਾਂ ਨੇ ਉਸ ਚੀਜ਼ ਨੂੰ ਹਨਾ ਖਤਮ ਕਰਨ ਵਾਸਤੇ ਜਿਹੜੀ ਕਿ ਚੱਲਦੀ ਸੀਗੀ ਵੀ ਹਾਂ ਇਹ ਆਪਾਂ ਕਹਿੰਦੇ ਦੁਵਿਧਾ ਦੇ ਵਿੱਚ ਕੋਈ ਹੁੰਦਾ ਸੀ ਹਨਾ, ਉਹਨੂੰ ਖਤਮ ਕਰਨ ਵਾਸਤੇ ਤਾਂ ਉਹਦੇ ਸਿਰ ਤੇ ਹੱਥ ਰੱਖਿਆ। ਤਾਂ ਉਹਨੂੰ ਜਦੋਂ ਸੋਝੀ ਹੋਈ ਤਾਂ ਉਹ ਨਾ ਛੋਟੀ ਉਮਰ ਦੇ ਵਿੱਚ ਨਾ ਇੱਕ ਟਿੱਡੇ ਹੁੰਦੇ ਨੇ ਜਿਹੜੇ ਹੁਣ ਕਣਕਾਂ ਦੇ ਉੱਪਰ ਹਰੇ ਹਰੇ ਕਲਰ ਦੇ ਟਿੱਡੇ ਹਨਾ ਹੋ ਜਾਂਦੇ ਹੈਗੇ, ਕੀਟ ਹੁੰਦੇ ਨੇ, ਕੀਟਾਣੂ ਜੇ ਆਪਾਂ ਕਹਿੰਦੇ ਆ, ਜੀਵ ਕਹਿ ਦਿੰਦੇ ਆਪਾਂ ਹਨਾ, ਜਾਂ ਇਦਾਂ ਦੇ ਪਤੰਗੇ ਵਗੈਰਾ ਹਨਾ, ਆਪਾਂ ਕੁਝ ਵੀ ਕਹਿ ਸਕਦੇ ਹੋ ਤੁਸੀਂ ਉਹਨਾਂ ਨੂੰ ਹਨਾ। ਤੇ ਉਹਨੂੰ ਫੜ ਕੇ ਨਾ ਉਹਦੀਆਂ ਅੱਖਾਂ ਦੇ ਵਿੱਚ ਨਾ ਸੂਲਾਂ ਮਾਰ ਰਿਹਾ ਸੀ।
ਜਦੋਂ ਉਹਨੇ ਦੇਖਿਆ ਗੁਰੂ ਸਾਹਿਬਾਂ ਨੇ ਉਹਦੇ ਸਿਰ ਤੋਂ ਹੱਥ ਚੱਕਿਆ, ਕਹਿੰਦੇ ਹੁਣ ਦੱਸ, ਕਹਿੰਦੇ ਕੀ ਆ, ਕਿੱਦਾਂ ਕੀ ਗੱਲਬਾਤ ਆ। ਉਹ ਕਹਿੰਦਾ ਜੀ ਵਾਕਈ, ਕਹਿੰਦਾ ਵੀ ਮੇਰੇ ਕਰਮਾਂ ਦਾ ਮੈਨੂੰ ਫਲ ਮਿਲ ਰਿਹਾ, ਪਰ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ। ਕਹਿੰਦੇ ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਇਹ ਮੇਰੇ ਕਰਮਾਂ ਦੇ ਹੀ ਫਲ ਨੇ। ਜਿੱਦਾਂ ਕਿ ਆਪਾਂ ਕਹਿੰਦੇ ਆ ਵੀ ਕਿਸੇ ਦਾ ਪੁੱਤਰ ਚਲਿਆ ਗਿਆ, ਜੋ ਗੱਭਰੂ ਹੋ ਜਵਾਨ, ਗਰੀਬੀ ਨਹੀਂ ਘਰ ਚੋਂ ਜਾਂਦੀ, ਨਸ਼ਾ ਨਹੀਂ ਘਰ ਚੋਂ ਜਾਂਦਾ। ਦੇਖੋ, ਇੱਕ ਤਾਂ ਆਪਣੇ ਪਿਛਲੇ ਕਰਮਾਂ ਕਰਕੇ, ਇਸ ਜਨਮ ਦੇ ਕਰਮਾਂ ਕਰਕੇ ਇਹ ਆਪਾਂ ਨੂੰ ਪਾਪ ਲੱਗ ਚੁੱਕੇ ਨੇ, ਪਰ ਆਪਾਂ ਇਹਨਾਂ ਨੂੰ ਖਤਮ ਕਰਨ ਵਾਸਤੇ ਵੀ ਪਖੰਡੀਆਂ ਦੇ ਹਨਾ ਡੇਰਿਆਂ ਤੇ ਜਾਈ ਜਾਂਦੇ ਆ। ਲੜ ਫੜੋ ਤੁਸੀਂ ਗੁਰੂ ਸਾਹਿਬ ਜੀ ਦਾ, ਲੜ ਫੜੋ ਤੁਸੀਂ ਆਪਣੇ ਹਨਾ ਜਿਹੜੇ ਹਿੰਦੂ ਵੀਰ ਨੇ ਆਪਦੀ ਗੀਤਾ ਦਾ, ਰਮਾਇਣ ਦਾ, ਕਿਉਂਕਿ ਤੁਹਾਨੂੰ ਉਹਦੇ ਵਿੱਚੋਂ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਮਿਲੂਗਾ ਹਨਾ। ਦੇਖੋ, ਇਹ ਮੈਂ ਆਪਦੇ ਕੋਲੋਂ ਕੁਝ ਨਹੀਂ ਕਹਿ ਰਹੀ, ਇਹ ਤੁਸੀਂ ਪੜ੍ਹ ਕੇ ਦੇਖ ਸਕਦੇ ਹੋ, ਜਿਹਨੂੰ ਵੀ ਕਿਸੇ ਨੂੰ ਹਨਾ ਤਤਕਰਾ ਵਿਤਕਰਾ ਮੇਰੀ ਗੱਲ ਤਾਂ ਲੱਗਦਾ ਹੈ ਨਾ, ਕਿਉਂਕਿ ਮੇਰਾ ਮਕਸਦ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਹਿਲਾਂ ਮੇਰਾ ਚੈਨਲ ਕੁਕਿੰਗ ਦਾ ਸੀਗਾ, ਪਰ ਵਾਹਿਗੁਰੂ ਜੀ ਨੇ ਪਤਾ ਨਹੀਂ ਮੈਨੂੰ ਕਿਵੇਂ ਇੱਧਰ ਮੋੜਤਾ ਹਨਾ। ਤੇ ਤੁਹਾਡਾ ਪਿਆਰ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਮੇਰਾ ਵੀ ਕਈ ਵਾਰੀ ਨਾ ਜਦੋਂ ਇਦਾਂ ਦੇ ਕਮੈਂਟ ਆ ਜਾਂਦੇ ਹੁੰਦੇ ਨੇ, ਕੋਈ ਵੈਸੇ ਅਗਰ ਆਪਣਾ ਪੰਜਾਹ ਸੱਠ ਹਜ਼ਾਰ ਤੇ ਹਨਾ ਵੀਡੀਓ ਗਈ ਹੈ ਆਪਣੀ ਪਰਸੋਂ ਵਾਲੀ, ਉਹਦੇ ਵਿੱਚੋਂ ਇੱਕ ਕਮੈਂਟ ਗਲਤ ਆਇਆ ਸੀਗਾ ਹਨਾ, ਤੇ ਚਲੋ ਗਲਤ ਵੀ ਨਹੀਂ ਸੀਗਾ, ਉਹਨੇ ਜਿਹੀ ਜੀ ਉਹ ਵਿਚਾਰੇ ਨੂੰ ਉਹਨੂੰ ਸੋਝੀ ਸੀ, ਉਹਨੇ ਹਨਾ ਮੈਨੂੰ ਕਮੈਂਟ ਕਰਤਾ ਸੀਗਾ ਵੀ ਇਦਾਂ ਹੁੰਦਾ ਹੈਗਾ ਨਾ। ਅਗਰ ਤੁਹਾਡੇ ਮਨ ਦੇ ਵਿੱਚ ਕਦੇ ਵੀ ਕੋਈ ਅਜਿਹੀ ਡਾਊਟ ਆਉਂਦਾ ਵੀ ਹਾਂ ਪਤਾ ਨਹੀਂ ਇਹ ਭੈਣ ਹਨਾ ਆਪਦੇ ਕੋਲੋਂ ਹੀ ਕੋਈ ਗੱਲ ਸਾਨੂੰ ਦੱਸ ਰਹੀ ਹੈ, ਦੇਖੋ ਤੁਸੀਂ ਗੁਰੂ ਸਾਹਿਬਾਂ ਦੀ ਹਿੰਦੂ ਵੀਰੋਂ ਤਾਂ ਤੁਸੀਂ ਰਮਾਇਣ ਜਾਂ ਗੀਤਾ ਪੜ੍ਹ ਲਿਓ, ਸਿੱਖੋਂ ਤਾਂ ਤੁਸੀਂ ਜਾਪ ਸਾਹਿਬ ਹੀ ਪੜ੍ਹ ਲਿਓ, ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੇ ਜਿਹੜਾ ਉਹਦੇ ਵਿੱਚ ਮੈਂ ਵੀਡੀਓ ਦੇ ਵਿੱਚ ਦੱਸਿਆ ਸੀਗਾ ਹਨਾ ਵੀ ਜਿਹੜਾ ਗੁਰੂ ਘਰ ਦੀ ਆਪਾਂ ਕੋਈ ਚੀਜ਼ ਆਪਣੇ ਘਰ ਲੈ ਕੇ ਆਉਣੇ ਆ, ਜਿੱਦਾਂ ਕਿ ਧਨ ਹੋ ਗਿਆ ਜਾਂ ਕੋਈ ਵਸਤੂ ਹੋ ਗਈ ਹਨਾ, ਕਿਉਂਕਿ ਗੁਰੂ ਘਰ ਗਰੀਬਾਂ ਵਾਸਤੇ ਬਣੇ ਹੋਏ ਨੇ, ਜਿਨ੍ਹਾਂ ਦਾ ਕਿ ਕੋਈ ਸਹਾਰਾ ਨਹੀਂ ਹੁੰਦਾ, ਜਿਹੜੇ ਕਮਾ ਨਹੀਂ ਸਕਦੇ ਹੈਗੇ ਉਹਨਾਂ ਵਾਸਤੇ ਹਨਾ। ਵੈਸੇ ਚਲੋ ਅੱਜ ਕੱਲ੍ਹ ਤੇ ਮੈਂ ਕੋਈ ਇਹਦੇ ਵਿੱਚ ਹਨਾ ਇੰਟਰਫੇਅਰ ਵੀ ਨਹੀਂ ਕਰਨਾ ਚਾਹੁੰਦੀ ਹੈਗੀ ਗੱਲ ਦੀ। ਤਾਂ ਜਿਹਨੂੰ ਵੀ ਕਿਸੇ ਨੂੰ ਹਨਾ ਮੇਰੀ ਉਸ ਗੱਲ ਤੇ ਡਾਊਟ ਹੈਗਾ, ਤਾਂ ਤੁਸੀਂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਹਨਾ ਇਤਿਹਾਸ ਪੜ੍ਹ ਲਿਓ। ਜਦੋਂ ਉਹਨਾਂ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਸੀਗਾ, ਤਾਂ ਉਸ ਤੋਂ ਪਹਿਲਾਂ ਜਿਹੜੀ ਮਾਇਆ ਸੀ ਉਹਨਾਂ ਨੇ ਨਦੀ ਦੇ ਵਿੱਚ ਕਿਉਂ ਬਹਾਈ ਸੀ, ਤੇ ਮਾਤਾ ਜੀ ਨੇ ਕਿਹਾ ਸੀ ਕਿ ਪੁੱਤਰ ਜੀ ਤੁਸੀਂ ਇਹ ਮਾਇਆ ਨੂੰ ਆਪਣੇ ਸਿੱਖਾਂ ਨੂੰ ਦੇ ਦਿਓ। ਤਾਂ ਗੁਰੂ ਸਾਹਿਬਾਂ ਨੇ ਮਾਤਾ ਜੀ ਨੂੰ ਕਿਹਾ ਸੀ ਕਿ ਮਾਂ, ਕਦੇ ਵੀ ਕੋਈ ਮਾਂ ਜਾਂ ਪਿਓ ਆਪਣੇ ਪੁੱਤ ਨੂੰ ਹੱਥੀਂ ਜ਼ਹਿਰ ਦੇ ਸਕਦਾ ਹੈ? ਇਹ ਸੰਗਤਾਂ ਦਾ ਦਸਵੰਧ ਦਾ ਪੈਸਾ ਹੈ, ਸੰਗਤਾਂ ਦੀ ਦਸਾਂ ਨਹੁੰਆਂ ਦੀ ਕਿਰਤ ਦਾ ਪੈਸਾ ਹੈ। ਅਗਰ ਮੈਂ ਇਹਨੂੰ ਆਪਣੇ ਸਿੱਖਾਂ ਦੇ ਵਿੱਚ ਵੰਡੂੰਗਾ ਤਾਂ ਉਹਨਾਂ ਦੇ ਜਿਹੜੀ ਬੁੱਧੀ ਹੈ ਉਹ ਭ੍ਰਿਸ਼ਟ ਹੋ ਜੂਗੀ, ਉਹਨਾਂ ਦੇ ਘਰ ਦੇ ਵਿੱਚ ਬੇਇਤਫਾਕੀ, ਜਦ ਕਿ ਮੈਂ ਆਪਣੀ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਦੇਖਣਾ ਹੈ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਸਤੇ ਲਾਉਣਾ ਹੈ, ਨਾ ਕਿ ਉਹਨਾਂ ਦਾ ਜੀਵਨ ਖਰਾਬ ਕਰ ਰਹੇ। ਦੇਖੋ, ਮੈਨੂੰ ਕਈ ਭੈਣਾਂ ਵੀਰਾਂ ਦੇ ਮੈਸੇਜ ਵੀ ਆਏ ਨੇ ਵੀ ਦੀਦੀ ਜੀ, ਅਸੀਂ ਇਦਾਂ ਪ੍ਰਸ਼ਾਦਾ ਲੈ ਜਾਂਦੇ ਆ ਗੁਰੂ ਘਰ ਤੋਂ, ਹਨਾ, ਵੀ ਜਾਓ ਕਿ ਦੇਖੋ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਪੂਰਾ ਕਲੀਅਰ ਕੀਤਾ ਵੀ ਅਗਰ ਤੁਹਾਡਾ ਕੋਈ ਸਹਾਰਾ ਨਹੀਂ, ਤੁਹਾਡੇ ਘਰ ਵਿੱਚ ਗਰੀਬੀ ਜ਼ਿਆਦਾ ਹੈਗੀ, ਤਾਂ ਤੁਸੀਂ ਲਿਜਾ ਸਕਦੇ ਹੋ। ਆਓ ਆਪਾਂ ਤੁਹਾਡੀ ਗੱਲ ਦਾ ਜਵਾਬ ਦਿੰਦੇ ਹਾਂ ਕਿ ਜਦੋਂ ਨਾ ਦੇਖੋ, ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਬਹੁਤ ਵਾਰੀ ਦੱਸਿਆ ਤੇ ਮੈਂ ਦੁਬਾਰਾ ਰਿਪੀਟ ਕਰਦੀ ਹਾਂ ਕਿ ਜਦੋਂ ਤੁਸੀਂ ਨੇ ਹਨਾ ਜੋਤ ਲਗਾਉਣੀ ਆ, ਅਗਰ ਤਾਂ ਤੁਸੀਂ ਨੇ ਕਿਸੇ ਸ਼ਬਦ ਦਾ ਹਨਾ ਪਾਠ ਕਰਨਾ ਹੈਗਾ ਜਾਂ ਤੁਸੀਂ ਨੇ ਵੀ ਸਿਰਫ ਪਾਠ ਕਰਨ ਵੇਲੇ ਜੋਤ ਲਗਾਉਣੀ ਆ, ਉਹਦੀ ਵਿਧੀ ਹੋਰ ਹੈਗੀ ਹਨਾ। ਅਗਰ ਤੁਸੀਂ ਨੇ ਡੇਲੀ ਸਵੇਰੇ ਸ਼ਾਮ ਜੋਤ ਲਗਾਉਣੀ ਹੈ, ਉਹਦੀ ਵਿਧੀ ਹੋਰ ਹੈਗੀ। ਅਗਰ ਤੁਸੀਂ ਨੇ ਹਨਾ ਪਾਠ ਕਰਨ ਵੇਲੇ ਸਿਰਫ ਜੋਤ ਲਗਾਉਣੀ ਹੈ, ਉਦੋਂ ਤੁਸੀਂ ਆਪਣੀ ਇੱਕ ਕਿਸੇ ਕੌਲੀ ਵਗੈਰਾ ਦੇ ਵਿੱਚ ਹਨਾ ਘਿਓ ਪਾ ਲਓ ਦੇਸੀ, ਸੁੱਚੀ ਹੱਥਾਂ ਦੇ ਨਾਲ ਪਾਉਣਾ, ਇਸ਼ਨਾਨ ਕਰਕੇ ਤੁਸੀਂ ਨੇ ਜੋਤ ਤਿਆਰ ਕਰਨੀ ਹੈ। ਫਿਰ ਤੁਸੀਂ ਨੇ ਇੱਕ ਛੋਟਾ ਜਿਹਾ ਆਲੂ ਲੈ ਲਓ, ਚਾਹੇ ਕੋਈ ਹੈ ਨਾ ਦੀਵਾ ਲੈ ਲਓ, ਉਹਦੇ ਵਿੱਚ ਗਲੀ ਕੱਢ ਲਓ ਕਿਸੇ ਚੀਜ਼ ਦੇ ਨਾਲ ਹੈ, ਇੱਕ ਵੱਡੀ ਸਾਰੀ ਬੱਤੀ ਵੱਟ ਕੇ ਉਹਦੇ ਵਿੱਚੋਂ ਨਾ ਥੋੜੀ ਜਿਹੀ ਗਲੀ ਦੇ ਵਿੱਚ ਦੀ ਥੋੜੀ ਜਿਹੀ ਬੱਤੀ ਬਾਹਰ ਕੱਢ ਲਓ ਤੇ ਬਾਕੀ ਉਹ ਨੂੰ ਇਕੱਠੀ ਕਰਕੇ ਉਹ ਕੌਲੀ ਦੇ ਵਿੱਚ ਰੱਖ ਲਓ ਤੇ ਉਸ ਕੌਲੀ ਨੂੰ ਤੁਸੀਂ ਘਿਓ ਦੀ ਭਰ ਲਓ। ਦੇਖੋ, ਫਿਰ ਤੁਸੀਂ ਜਦੋਂ ਪਾਠ ਕਰਨਾ ਉਸ ਜੋਤ ਨੂੰ ਲਗਾ ਲਓ ਤੇ ਉਸ ਤੋਂ ਬਾਅਦ ਜਦੋਂ ਤੁਸੀਂ ਪਾਠ ਕਰਕੇ ਬੰਦ ਕਰੋਗੇ, ਅਰਦਾਸ ਕਰਕੇ, ਫਿਰ ਤੁਸੀਂ ਉਸ ਜੋਤ ਨੂੰ ਬੰਦ ਕਰ ਦੇਣਾ। ਅਗਰ ਤੁਸੀਂ ਸਵੇਰੇ ਸ਼ਾਮ ਜੋਤ ਲਗਾਉਣੀ ਹੈ ਤਾਂ ਤੁਸੀਂ ਨੇ ਇਸੇ ਤਰੀਕੇ ਨਾਲ ਹਨਾ, ਅਗਰ ਤੁਸੀਂ ਡੇਲੀ ਬੱਤੀ ਮਤਲਬ ਕਿ ਯੂਜ਼ ਕਰਨੀ ਹੈ, ਫਿਰ ਤੁਸੀਂ ਉਹ ਛੋਟੀਆਂ ਬੱਤੀਆਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਇੱਕ ਦੇਸੀ ਘਿਓ ਅਲੱਗ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਦੇਖੋ, ਜੂਠੇ ਹੱਥ ਨਹੀਂ ਲਾਉਣੇ ਉਸ ਨੂੰ, ਉਹਨੂੰ ਅਲੱਗ ਰੱਖ ਲਓ। ਫਿਰ ਉਹ ਦੇਸੀ ਘਿਓ ਦੇ ਵਿੱਚ ਡੁਬੋ ਕੇ ਤੁਸੀਂ ਉਸ ਬੱਤੀ ਨੂੰ ਆਪਣੇ ਕਿਸੇ ਚੂੰਗੜੇ ਦੇ ਵਿੱਚ ਰੱਖ ਲਓ ਜਾਂ ਤੁਸੀਂ ਕਿਸੇ ਜੋਤ ਲਗਾਉਣ ਵਾਲੀ ਕੋਈ ਡੱਬੀ ਲੈ ਆਓ, ਕੋਈ ਕੌਲੀ ਦੇ ਵਿੱਚ ਰੱਖ ਲਓ, ਇਹ ਤੁਹਾਡੀ ਇੱਛਾ ਹੈ ਨਾ। ਅਗਰ ਤੁਸੀਂ ਹੈ ਨਾ ਵੀ ਚਾਹੁੰਦੇ ਹੋ ਵੀ ਤੁਸੀਂ ਰੋਜ਼-ਰੋਜ਼ ਉਹ ਬੱਤੀ ਨੂੰ ਨਾ ਬਦਲੋ ਨਾ, ਫਿਰ ਤੁਸੀਂ ਨਾ ਇੱਕ ਵੱਡੀ ਸੁੱਚੀ ਰੂੰ ਲੈ ਕੇ ਵੱਡੀ ਬੱਤੀ ਵੱਟ ਲਓ ਗੋਲ-ਗੋਲ, ਜਿੱਦਾਂ ਕਿ ਆਪਾਂ ਦੀਵਾਲੀ ਨੂੰ ਦੀਵਿਆਂ ਵਾਲੇ ਬਣਾਉਣੇ ਆ। ਫਿਰ ਤੁਸੀਂ ਨੇ ਇੱਕ ਵੱਡੇ ਭਾਂਡੇ ਦੇ ਵਿੱਚ, ਇੱਕ ਕੌਲੀ ਦੇ ਵਿੱਚ ਦੇਸੀ ਘਿਓ ਪਾ ਲਓ, ਉਹਦੇ ਵਿੱਚ ਉਸ ਬੱਤੀ ਨੂੰ ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ ਗਲੀ ਕੱਢ ਲਓ, ਚਾਹੇ ਤਾਂ ਆਲੂ ਕੱਟ ਕੇ ਉਹਦੇ ਵਿੱਚ ਕੱਢ ਲਓ। ਦੇਖੋ, ਆਲੂ ਵੀ ਖਰਾਬ ਨਹੀਂ ਹੁੰਦਾ ਹੈਗਾ, ਕਿਉਂਕਿ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਵਾਉਣੇ ਆ, ਆਪਣੇ ਘਰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣੇ ਆ ਜਾਂ ਸਹਿਜ ਪਾਠ ਪ੍ਰਕਾਸ਼ ਕਰਵਾਉਣੇ ਆ, ਤਾਂ ਇਸੇ ਤਰੀਕੇ ਦੇ ਨਾਲ ਬੱਤੀ ਹਨਾ ਲਗਾਈ ਜਾਂਦੀ ਹੈਗੀ। ਮੈਂ ਤੁਹਾਨੂੰ ਕਿਸੇ ਦਿਨ ਹਨਾ ਕਿਸੇ ਵੀਡੀਓ ਦੇ ਵਿੱਚ ਉਸ ਤਰੀਕੇ ਨਾਲ ਬੱਤੀ ਬਣਾ ਕੇ ਵੀ ਦਿਖਾ ਦੂੰਗੀ। ਤੇ ਅਗਰ ਹਨਾ ਤੁਹਾਨੂੰ ਨਹੀਂ ਆਉਂਦੀ, ਅਗਰ ਆਉਂਦੀ ਹੈ ਤਾਂ ਤੁਸੀਂ ਜ਼ਰੂਰ ਬਣਾ ਲੈਣਾ। ਤੇ ਅਗਰ ਤੁਸੀਂ ਹਨਾ ਦੂਸਰੇ ਤਰੀਕੇ ਨਾਲ ਲਗਾਉਣੀ ਹੈ ਤਾਂ ਤੁਸੀਂ ਦੇਖੋ ਆਪਣੀ ਛੋਟੀ ਬੱਤੀ ਲੈਣੀ ਹੈ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ ਵੀ ਤੁਸੀਂ ਉੱਦਾਂ ਲਗਾ ਸਕਦੇ ਹੋ। ਦੂਸਰੀ ਗੱਲ, ਜਦੋਂ ਵੀ ਜੋਤ ਤੁਸੀਂ ਲਗਾਉਣੀ ਹੈ ਤਾਂ ਕਿਸੇ ਉੱਚੀ ਜਗ੍ਹਾ ਤੇ ਲਗਾਉਣੀ ਹੈ, ਆਪਣੇ ਸੌਣ ਵਾਲੇ ਕਮਰੇ ਵਿੱਚ ਜੋਤ ਕਦੇ ਵੀ ਨਹੀਂ ਲਗਾਉਣੀ ਹੈਗੀ। ਅਗਰ ਤੁਹਾਡੇ ਘਰ ਦੇ ਵਿੱਚ ਆਂਡਾ ਮੀਟ ਸ਼ਰਾਬ ਬਣਦੀ ਹੈ ਤਾਂ ਤੁਸੀਂ ਜੋਤ ਉਸ ਜਗ੍ਹਾ ਤੇ ਲਗਾਉਣੀ ਹੈ ਜਿੱਥੇ ਕਿ ਤੁਹਾਡਾ ਆਂਡਾ ਮੀਟ ਸ਼ਰਾਬ ਵਾਲਾ ਜਿਹੜਾ ਇਨਸਾਨ ਹੈ ਉਹ ਨਾ ਜਾਵੇ, ਕਿਉਂਕਿ ਜੋਤ ਜਿਹੜੀ ਆਪਾਂ ਸਵੇਰੇ ਸ਼ਾਮ ਲਗਾਉਣੇ ਆ ਉਹਦੇ ਨਾਲ ਨਾ ਘਰ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਹੋਣ ਲੱਗ ਜਾਂਦਾ ਹੈਗਾ। ਤੇ ਇਸ ਚੀਜ਼ ਦੇ ਨਾਲ ਤੁਹਾਡੇ ਘਰ ਦੇ ਵਿੱਚ ਹਨਾ ਸ਼ਕਤੀ ਹੋਣ ਦੇ ਨਾਲ ਜਦੋਂ ਬੁਰੀ ਸ਼ਕਤੀ ਤੇ ਚੰਗੀ ਸ਼ਕਤੀ ਇਕੱਠੀਆਂ ਹੁੰਦੀਆਂ ਨੇ ਤਾਂ ਉਹਦੇ ਨਾਲ ਨੁਕਸਾਨ ਹੋ ਜਾਣਾ ਸ਼ੁਰੂ ਹੋ ਜਾਂਦਾ ਹੈ।
ਦੂਸਰੀ ਗੱਲ, ਕਦੇ ਵੀ ਜੂਠੇ ਹੱਥ ਜੋਤ ਨੂੰ ਨਾ ਲਾਓ, ਨਾ ਘਿਓ ਨੂੰ ਲਾਓ, ਨਾ ਤੁਸੀਂ ਜੋਤ ਨੂੰ ਲਾਓ। ਤੀਸਰੀ ਗੱਲ ਦੇਖੋ ਹੋ ਗਈ, ਅਗਰ ਤੁਸੀਂ ਇਹ ਨਾ ਸਵੇਰੇ ਸ਼ਾਮ ਜੋਤ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਦੇ ਵਿੱਚ ਕਦੇ ਵੀ ਨਾਗਾ ਨਾ ਪਾਓ, ਕਿਉਂਕਿ ਜਦੋਂ ਆਪਾਂ ਨਾ ਕਿਤੇ ਜਾਂਦੇ, ਆਪਾਂ ਨੂੰ ਹੁੰਦਾ ਮੈਂ ਕਿਤੇ ਜਾਣਾ, ਤਾਂ ਜਾਂ ਤਾਂ ਤੁਸੀਂ ਆਪਣੀ ਜੋਤ ਉਨੀ ਕੁ ਤੁਸੀਂ ਆਪਣੀ ਬੱਤੀ ਘਿਓ ਦੇਸੀ ਕਿਸੇ ਚੀਜ਼ ਦੇ ਵਿੱਚ ਪਾ ਕੇ ਲੈ ਜਾਓ, ਤੁਸੀਂ ਆਪਣੀ ਉਸ ਜਗ੍ਹਾ ਤੇ ਲਗਾਓ ਲਓ ਹਨਾ। ਅਗਰ ਤੁਸੀਂ ਪਾਠ ਕਰਨ ਵੇਲੇ ਲਗਾਉਣੀ ਹੋ ਤਾਂ ਕੋਈ ਉਹ ਨਹੀਂ ਹੈ ਕਿ ਜਿੱਦਣ ਤੋਂ ਤੁਸੀਂ ਪਾਠ ਕਰਨਾ, ਜਦੋਂ ਤੁਸੀਂ ਪਾਠ ਕਰਨਾ ਤੁਸੀਂ ਉਸ ਟਾਈਮ ਲਗਾ ਲਓ। ਫਿਰ ਵੀ ਕੋਈ ਤੁਹਾਡਾ ਨਾ ਡਾਊਟ ਹੁੰਦਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ। ਕਈ ਭੈਣ ਭਰਾ ਕਹਿ ਦਿੰਦੇ ਨੇ ਵੀ ਜਿਸ ਘਰ ਦੇ ਵਿੱਚ ਹਨਾ ਆਂਡਾ ਮੀਟ ਸ਼ਰਾਬ ਹੁੰਦੀ ਹੈ ਵੀ ਤੁਸੀਂ ਉੱਥੇ ਜੋਤ ਨਹੀਂ ਲਗਾ ਸਕਦੇ। ਦੇਖੋ ਇਹ ਨਹੀਂ ਹੁੰਦਾ, ਕਿਉਂਕਿ ਇੱਕ ਦੀ ਭਾਵਨਾ ਹੈਗੀ ਹੈ ਜਿੱਦਾਂ ਕਿ ਹੁਣ ਵੀ ਮੈਂ ਨਾਮ ਜਪਾਂ, ਮੈਂ ਪਾਠ ਕਰਾਂ ਹਨਾ, ਤੇ ਦੂਸਰਾ ਕਹੇ ਕਈ ਭੈਣਾਂ ਤੇ ਵੀਰਾਂ ਨੂੰ ਮੈਂ ਇਸ ਤਰੀਕੇ ਦਿਆਂ ਨੂੰ ਵੀ ਜਾਣਦੀ ਹਾਂ ਜਿਨ੍ਹਾਂ ਦਾ ਪਤੀ ਬਰਾਬਰ ਬਹਿ ਕੇ ਸ਼ਰਾਬ ਪੀਂਦਾ ਸੀ ਤੇ ਭੈਣ ਸਾਈਡ ਤੇ ਬਹਿ ਕੇ ਆਪਦਾ ਪਾਠ ਕਰਦੀ ਸੀ, ਆਪਦਾ ਨਿਤਨੇਮ ਸੰਪੂਰਨ ਕਰਦੀ ਸੀ। ਠੀਕ ਹੈ ਕਿ ਉਹ ਤਾਂ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਹਨਾ ਪ੍ਰਵਾਨ ਹੋ ਗਈ, ਪਰ ਪਿੱਛੋਂ ਜਿਹੜਾ ਇਨਸਾਨ ਇਦਾਂ ਦੀ ਚੀਜ਼ ਕਰਦਾ, ਅਗਰ ਉਹ ਤੇ ਵਾਹਿਗੁਰੂ ਜੀ ਦੀ ਕਿਰਪਾ ਹੋ ਜੇ ਤਾਂ ਉਹ ਸੁਧਰ ਜਾਂਦਾ, ਨਹੀਂ ਤਾਂ ਫਿਰ ਉਹਦਾ ਜੀਵਨ ਬਰਬਾਦ ਹੋਣਾ ਹੀ ਹੋਣਾ ਹੈਗਾ, ਕਿਉਂਕਿ ਇਹ ਅਟਲ ਸੱਚਾਈ ਹੈ ਕਿ ਜੋ ਤੂੰ ਕਰ ਰਿਹਾ ਉਹਦਾ ਫਲ ਤੈਨੂੰ ਭੋਗਣਾ ਪੈਣਾ ਹੀ ਪੈਣਾ ਹੈ। ਅਗਰ ਆਪਣੇ ਪਿਛਲੇ ਜਨਮਾਂ ਦੇ ਹੈ ਨਾ ਤੁਸੀਂ ਪਾਪ ਕਰਮ ਕੱਟਣੇ ਚਾਹੁੰਦੇ ਹੋ ਤਾਂ ਇਸ ਜਨਮ ਦੇ ਵਿੱਚ ਤੁਹਾਨੂੰ ਸੋਝੀ ਬਖਸ਼ੀ ਹੈ, ਤੁਸੀਂ ਦਾਨ ਪੁੰਨ ਵੀ ਕਰੋ, ਦਸਾਂ ਨਹੁੰਆਂ ਦੀ ਕਿਰਤ ਕਰੋ, ਕਿਰਤ ਕਰਦੇ ਹੋਏ ਨਾਮ ਜਪੋ, ਕਿਉਂਕਿ ਦੇਖੋ ਸਾਰਾ ਦਿਨ ਕੰਮਾਂ ਕਾਜਾਂ ਦੇ ਵਿੱਚ ਕੱਢ ਦਿੰਨੇ ਆ, ਪਰ ਪਾਠ ਕਰਨ ਵੇਲੇ ਆਪਣੇ ਕੋਲੇ ਹੈ ਨਾ ਕਈ ਵਾਰੀ ਸਮਾਂ ਨਹੀਂ ਹੁੰਦਾ। ਚਲੋ ਮੈਂ ਮੰਨਦੀ ਆ ਨਾ ਕਈ ਭੈਣ ਭਰਾ ਇਦਾਂ ਦੀ ਵੀ ਸਥਿਤੀ ਦੇ ਵਿੱਚ ਹੁੰਦੇ ਨੇ ਜਿਨ੍ਹਾਂ ਕੋਲੇ ਬਿਲਕੁਲ ਟਾਈਮ ਨਹੀਂ ਲੱਗਦਾ, ਕਿਉਂਕਿ ਰਾਤ ਨੂੰ ਵੀ ਲੇਟ ਤੇ ਸਵੇਰੇ ਵੀ ਜਲਦੀ ਹੁੰਦਾ ਉਹਨਾਂ ਨੂੰ। ਤਾਂ ਤੁਸੀਂ ਹਨਾ ਜਾਂਦੇ ਆਉਂਦੇ ਆਪਣੀ ਗੱਡੀ ਦੇ ਵਿੱਚ ਮੂਲ ਮੰਤਰ ਦਾ ਪਾਠ ਕਰ ਲਓ, ਵਾਹਿਗੁਰੂ ਗੁਰੂ ਮੰਤਰ ਦਾ ਪਾਠ ਕਰ ਲਓ। ਤੁਸੀਂ ਹਿੰਦੂ ਮਤਲਬ ਕਿ ਉਹ ਕਹੋ ਤਾਂ ਰਾਮ ਰਾਮ, ਤੁਸੀਂ ਆਪਣੇ ਗੀਤਾ ਦਾ ਪਾਠ ਲਗਾ ਲਓ ਹਨਾ। ਸੁਣਨ ਨਾਲ ਵੀ ਤੁਹਾਡੇ ਹਨਾ ਜਿਹੜੀ ਬੁੱਧੀ ਆ ਉਹ ਜ਼ਿਆਦਾ ਮਤਲਬ ਕਿ ਬਾਹਰਲੀਆਂ ਚੀਜ਼ਾਂ ਨੂੰ ਐਕਸੈਪਟ ਕਰਨੋਂ ਘੱਟ ਜਾਂਦੀ ਹੈ ਤੇ ਵਾਹਿਗੁਰੂ ਜੀ ਵੱਲ ਧਿਆਨ ਲੱਗਣ ਜਾਂਦਾ। ਤੇ ਤੀਸਰੀ ਗੱਲ, ਜਦੋਂ ਤੁਸੀਂ ਹਨਾ ਉੱਠੋਗੇ, ਸਵੇਰੇ ਉੱਠਦੇ ਹੋ, ਉਸ ਟਾਈਮ ਵਾਹਿਗੁਰੂ ਜੀ ਅੱਗੇ, ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ, ਵਾਹਿਗੁਰੂ ਜੀ ਅੱਗੇ ਹੱਥ ਜੋੜ ਕੇ ਇਹ ਜ਼ਰੂਰ ਕਰਿਆ ਕਰੋ। ਸ਼ਾਮ ਨੂੰ ਪੈਣ ਵੇਲੇ ਵੀ ਤੇ ਸਵੇਰੇ ਉੱਠਣ ਵੇਲੇ ਵੀ ਅਰਦਾਸ ਕਰਿਆ ਕਰੋ। ਸ਼ਾਮ ਨੂੰ ਪੈਣ ਵੇਲੇ ਕਰਿਆ ਕਰੋ ਕਿ ਵਾਹਿਗੁਰੂ ਜੀ, ਦਿਨ ਦੇ ਵਿੱਚ ਬਹੁਤ ਸਾਰੇ ਮੈਥੋਂ ਜਾਣੇ ਅਣਜਾਣੇ ਦੇ ਵਿੱਚ ਪਾਪ ਕਰਮ ਹੋਏ ਨੇ, ਉਹਨਾਂ ਦਾ ਦੇਖੋ ਮੈਨੂੰ ਨਹੀਂ ਪਤਾ, ਕੁਛ ਦਾ ਪਤਾ ਵੀ ਹੈ, ਉਹਨਾਂ ਨੂੰ ਤੁਸੀਂ ਮੈਨੂੰ ਆਪਣਾ ਅਣਜਾਣ ਬੱਚਾ ਜਾਣ ਕੇ ਮਾਫ ਕਰ ਦੇਣੀ, ਉਹਨਾਂ ਨੂੰ ਮੈਨੂੰ ਜਿੰਨੇ ਵੀ ਪਾਪ ਕੀਤੇ ਨੇ ਕੱਟ ਦੇਣਾ। ਜਿਹੜੀ ਮੈਂ ਬਾਣੀ ਪੜ੍ਹਦਾ, ਜਿਹੜਾ ਮੈਂ ਪੁੰਨ ਕਰਮ ਕਰਦਾ, ਉਸ ਨੂੰ ਦਰਗਾਹ ਵਿੱਚ ਸੱਚਖੰਡ ਵਿੱਚ ਲੇਖੇ ਲਾ ਲੈਣਾ। ਮੇਰੇ ਔਗਣ ਨਾ ਚਿਤਾਰਨੇ ਵਾਹਿਗੁਰੂ ਜੀ, ਕਿਉਂਕਿ ਮੈਂ ਤਾਂ ਔਗਣਾਂ ਦਾ ਭਰਿਆ ਹੋਇਆ, ਮਾਤਾ ਪਿਤਾ ਆਪਦੇ ਬੱਚੇ ਦੇ ਔਗਣ ਨਹੀਂ ਚਿਤਾਰਦੇ। ਤੇ ਰਾਤ ਆਈ ਹੈ ਸੁੱਖਾਂ ਤੇ ਆਨੰਦਾਂ ਦੀ ਬਤੀਤ ਕਰਵਾਉਣੀ। ਤੁਸੀਂ ਇਸ ਤਰੀਕੇ ਨਾਲ ਅਰਦਾਸ ਕਰਕੇ ਸੋਵੋਗੇ ਤਾਂ ਵਾਹਿਗੁਰੂ ਜੀ ਦੇਖਿਓ ਤੁਹਾਡੇ ਹੱਥ ਕਿੰਨੀ ਛੇਤੀ ਫੜਨਗੇ। ਤੇ ਸਵੇਰੇ ਉੱਠੋਗੇ ਤੁਸੀਂ, ਸਵੇਰੇ ਉੱਠਣ ਸਾਰ ਬਿਨਾਂ ਮੂੰਹ ਧੋਤੇ ਤੁਸੀਂ ਨੇ ਹੱਥ ਜੋੜ ਕੇ ਬੈਠਣਾ ਹੈ।
ਦਸ ਜਾਂ ਗਿਆਰਾਂ ਵਾਰੀ ਤੁਸੀਂ ਨੇ ਵਾਹਿਗੁਰੂ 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 ਕਹਿਣਾ। ਉਸ ਤੋਂ ਬਾਅਦ ਆਪਣੇ ਹੱਥਾਂ ਨੂੰ ਇਸ ਤਰੀਕੇ ਨਾਲ ਰਗੜ ਕੇ ਆਪਣੇ ਸਾਰੇ ਚਿਹਰੇ ਦੇ ਉੱਪਰ ਲਗਾਉਣਾ। ਫਿਰ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਦਿਨ ਦੀ ਸ਼ੁਰੂਆਤ ਹੋਣ ਲੱਗੀ ਹੈ, ਦਿਨ ਦੇ ਵਿੱਚ ਮੈਥੋਂ ਕੋਈ ਵੀ ਪਾਪ ਕਰਮ ਨਾ ਕਰਵਾਇਓ, ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਿਓ, ਜੋ ਵੀ ਮੈਂ ਕੰਮ ਕਰਾਂ ਉਸ ਨੂੰ ਤੁਸੀਂ ਭਾਗ ਲਾਉਣੇ, ਤੁਸੀਂ ਆਪ ਜੀ ਅੰਗ ਸੰਗ ਸਹਾਈ ਹੋ ਕੇ ਉਸ ਕਾਰਜ ਨੂੰ ਕਰਵਾ ਲੈਣਾ। ਮੇਰੇ ਡਾਕਟਰ ਅਫਸਰ ਸਭ ਕੁਝ ਤੁਸੀਂ ਹੀ ਹੋ, ਕਿਰਪਾ ਕਰਨੀ, ਮੇਰੇ ਤੇ ਮਿਹਰ ਭਰਿਆ ਹੱਥ ਰੱਖਣਾ ਤੇ ਤੁਸੀਂ ਹਰ ਇੱਕ ਜਗ੍ਹਾ ਤੇ ਮੇਰੇ ਨਾਲ ਹੋਣਾ ਪਿਤਾ ਜੀ। ਜਦੋਂ ਤੁਸੀਂ ਵਾਹਿਗੁਰੂ ਜੀ ਨੂੰ ਆਪਣੇ ਨਾਲ ਆਪਦੇ ਸੰਗ ਪਾ ਲਓਗੇ ਤਾਂ ਵਾਹਿਗੁਰੂ ਜੀ ਤੁਹਾਡੀ ਮਦਦ ਜ਼ਰੂਰ ਕਰਨਗੇ। ਤੇ ਅਗਲੀ ਗੱਲ, ਤੁਸੀਂ ਕਦੇ ਵੀ ਨੈਗੇਟਿਵ ਨਾ ਸੋਚਿਆ ਕਰੋ, ਬਸ ਇਹੀ ਸੋਚਿਆ ਕਰੋ, ਕਿਉਂਕਿ ਕਈ ਵਾਰੀ ਜਦੋਂ ਹੁੰਦਾ ਆਪਣੇ ਮਨ ਤੇ ਕੋਈ ਟੈਨਸ਼ਨ ਹੁੰਦੀ, ਆਪਾਂ ਸੋਚਦੇ ਹਾਂ ਨਾ ਵੀ ਪਤਾ ਨਹੀਂ ਮੈਂ ਜਾਣਾ ਹੈ, ਮੇਰਾ ਇਹ ਕੰਮ ਹੋਊਗਾ ਜਾਂ ਨਹੀਂ ਹੋਊਗਾ। ਤੁਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਜਾਇਓ, ਮੈਨੂੰ ਹੰਡਰਡ ਪਰਸੈਂਟ ਤੋਂ ਵੀ ਵੱਧ ਯਕੀਨ ਹੈ ਕਿ ਵਾਹਿਗੁਰੂ ਜੀ ਤੁਹਾਡਾ ਉਹ ਕਾਰਜ ਕਰਵਾਉਣਗੇ ਹੀ ਕਰਵਾਉਣਗੇ। ਵਾਹਿਗੁਰੂ ਜੀ ਨੂੰ ਇਹ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ, ਮੈਨੂੰ ਉਸ ਵੈਦ ਹਕੀਮ, ਉਸ ਡਾਕਟਰ, ਉਸ ਅਫਸਰ, ਉਸ ਬੰਦੇ ਕੋਲੇ ਪਹੁੰਚਾਉਣਾ ਜਿੱਥੇ ਕਿ ਮੇਰਾ ਇਸ ਚੀਜ਼ ਦਾ ਹਨਾ, ਜਿੱਦਾਂ ਕਿ ਡਾਕਟਰ ਵੈਦ ਹੋ ਗਿਆ ਵੀ ਰੋਗ ਦੇ ਨਿਮਿਤ ਤੁਸੀਂ ਜਾਣਾ ਜਾਂ ਤੁਸੀਂ ਨੇ ਆਪਣੇ ਕਿਸੇ ਕਾਰਜ ਵਾਸਤੇ ਜਾਣਾ, ਤਾਂ ਤੁਸੀਂ ਅਰਦਾਸ ਕਰਨੀ ਕਿ ਵਾਹਿਗੁਰੂ ਜੀ, ਮੈਨੂੰ ਉਸ ਇਨਸਾਨ ਕੋਲੇ ਲੈ ਕੇ ਜਾਇਓ ਜਿੱਥੇ ਮੇਰਾ ਇਹ ਕਾਰਜ ਸੰਪੂਰਨ ਹੋ ਜੇ। ਅਗਰ ਤੁਹਾਡੇ ਤੋਂ ਹਨਾ ਹੋਰ ਕੁਝ ਨਹੀਂ ਹੁੰਦਾ, ਨਹੀਂ ਪਾਠ ਹੋ ਜਾਂਦਾ ਸੋਤੋਂ, ਤਾਂ ਤੁਸੀਂ ਸਿਰਫ ਇੱਕ ਜਪਜੀ ਸਾਹਿਬ ਦਾ ਪਾਠ ਤੇ ਮੂਲ ਮੰਤਰ ਦਾ ਪਾਠ ਆਉਂਦੇ ਜਾਂਦੇ ਗੱਡੀ ਦੇ ਵਿੱਚ ਤੁਸੀਂ ਆਪਣੀ ਦੇ ਵਿੱਚ ਰਸਤੇ ਦੇ ਵਿੱਚ ਕਰ ਸਕਦੇ ਹੋ, ਤਾਂ ਵਾਹਿਗੁਰੂ ਜੀ ਤੁਹਾਨੂੰ ਕਦੇ ਵੀ ਤੱਤੀ ਵਾ ਨਹੀਂ ਲੱਗਣ ਦੇਣਗੇ ਤੇ ਤੁਹਾਡੀ ਹਰ ਇੱਕ ਤਮੰਨਾ ਪੂਰੀ ਹੋਊਗੀ। ਕਿਉਂਕਿ ਵਾਹਿਗੁਰੂ ਵਾਹਿਗੁਰੂ ਕਹਿਣ ਲੱਗ ਜਾਓ ਤਾਂ ਵੀ ਤੁਹਾਡੀ ਰਸਨਾ ਤੇ ਰਿੱਧੀਆਂ ਸਿੱਧੀਆਂ ਆਉਣ ਲੱਗ ਜਾਣਗੀਆਂ। ਇੱਕ ਮਹੀਨਾ ਇਸ ਚੀਜ਼ ਨੂੰ ਕਰਕੇ ਦੇਖਿਓ, ਤੁਹਾਡੇ ਘਰ ਦਾ ਸਾਰਾ ਜਿਹੜਾ ਹਾਉ ਭਾਉ ਹੈ, ਤੁਹਾਡੀ ਰੁਜ਼ਗਾਰ ਹੈ, ਦੇਖਿਓ ਕਿੰਨਾ ਤਰੱਕੀ ਦੇ ਵਿੱਚ ਜਾਊਗਾ। ਤੇ ਅਗਲੀ ਗੱਲ, ਜਦੋਂ ਵੀ ਤੁਸੀਂ ਆਪਦੀ ਕਮਾਈ ਕਰਦੇ ਹੋ ਤਾਂ ਉਹਦੇ ਵਿੱਚੋਂ ਤਿਲ ਫੁੱਲ ਭੇਟਾ ਦਸਵੰਧ ਦੀ ਗਰੀਬਾਂ ਦੀ ਮਦਦ ਜਾਂ ਗੁਰੂ ਘਰ ਜ਼ਰੂਰ ਦਿਆ ਕਰੋ, ਕਿਉਂਕਿ ਅਗਰ ਆਪਾਂ ਹਨਾ ਲੱਖ ਰੁਪਇਆ ਖਾਂਦੇ ਆ ਤਾਂ ਉਹਦੇ ਵਿੱਚੋਂ ਅਗਰ ਪੰਜ ਚਾਰ ਹਜ਼ਾਰ ਰੁਪਇਆ ਆਪਾਂ ਕਿਸੇ ਦੀ ਮਦਦ ਕਰ ਦਾਂਗੇ ਤਾਂ ਉਹ ਤੁਹਾਨੂੰ ਜਿਹੜੀਆਂ ਅਸੀਸਾਂ ਦੇਊਗਾ ਨਾ, ਉਹ ਤੁਹਾਨੂੰ ਉਸ ਮਕਾਮ ਤੱਕ ਪਹੁੰਚਾਉਣਗੀਆਂ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ, ਹਨਾ। ਅਗਲੀ ਗੱਲ ਆ ਗਈ ਸਰਾਧਾਂ ਦੀ। ਵੈਸੇ ਇਹ ਤੇ ਮੈਂ ਅਲੱਗ ਵੀਡੀਓ ਪਾਉਂਗੀ, ਅੱਜ ਮੈਂ ਥੋੜੀ ਜਿਹੀ ਤੁਹਾਨੂੰ ਦੱਸ ਦਿੰਨੀ ਆ, ਕਿਉਂਕਿ ਦੇਖੋ ਸਰਾਧਾਂ ਬਾਰੇ ਮੈਨੂੰ ਜਿੰਨੀ ਕੁ ਨੌਲੇਜ ਹੈਗੀ, ਦੇਖੋ ਨਾ ਤਾਂ ਅਸੀਂ ਪਿੱਛੇ ਮੇਰੀ ਮੰਮਾ ਜੀ ਜਦੋਂ ਦਾ ਅੰਮ੍ਰਿਤ ਛਕਿਆ ਕੋਈ ਸਰਾਧ ਨਹੀਂ ਕਰਿਆ, ਨਾ ਮੇਰੇ ਸਹੁਰੇ ਘਰ ਵੀ ਨਹੀਂ ਕੋਈ ਸਰਾਧ ਕਰਦੇ ਅਸੀਂ, ਕਿਉਂਕਿ ਗੁਰੂ ਸਾਹਿਬਾਂ ਨੇ ਕਿਹਾ ਹੈ, ਕਹਿੰਦੇ ਜੀਵਤ ਪਿੱਤਰ ਨਾ ਮਾਨੀਐ ਮੋਏ ਸਰਾਧ ਕਰੈ। ਜਿਉਂਦੇ ਮਾਪਿਆਂ ਦੀ ਸੇਵਾ ਕਰ ਲਓ, ਜਿਉਂਦੇ ਮਾਪਿਆਂ ਨੂੰ ਪੁੱਛ ਲਓ, ਜਿਉਂਦੇ ਮਾਪਿਆਂ ਦੀ ਹਨਾ ਤੁਸੀਂ ਅਗਰ ਅਸੀਸ ਲੈ ਲਓਗੇ। ਦੇਖੋ ਮਰਿਆਂ ਤੋਂ ਬਾਅਦ ਤਾਂ ਤੁਸੀਂ ਹੁਣ ਮੈਂ ਨਹੀਂ ਇਹਦੇ ਗੱਲ ਦੇ ਵਿੱਚ ਪੈਣਾ ਚਾਹੁੰਦੀ ਕਿਉਂਕਿ ਫਿਰ ਗੱਲ ਜ਼ਿਆਦਾ ਵੱਧ ਜੂਗੀ, ਮੈਨੂੰ ਤਾਂ ਪਹਿਲੇ ਹੀ ਬਹੁਤ। ਤਾਂ ਬਸ ਮੈਂ ਇਹੀ ਕਹੂੰਗੀ, ਕਿ ਗੁਰੂ ਸਾਹਿਬ ਜੀ ਦੇ ਆਪਣੇ ਧਰਮਾਂ ਦੇ ਨਾਲ ਲੜ ਲੱਗੋ ਤਾਂ ਕਿ ਤੁਹਾਡਾ ਮਨ ਕਦੇ ਵੀ ਨਾ ਡੋਲੇ। ਪਿਆਰ ਵੰਡੋ, ਪਿਆਰ ਨਾਲ ਰਹੋ। ਅਗਰ ਤੁਹਾਨੂੰ ਜਿਹੜੀ ਚੀਜ਼ ਚੰਗੀ ਲੱਗਦੀ ਹੈ, ਉਹਨੂੰ ਅਪਣਾ ਲਓ। ਕਹਿੰਦੇ ਜਦੋਂ ਆਪਾਂ ਕਿਸੇ ਦੇ ਨਾ ਔਗਣ ਦੇਖਣ ਲੱਗ ਜਾਂਦੇ ਆ, ਤਾਂ ਉਹ ਔਗਣ ਆਪਣੇ ਵਿੱਚ ਆਉਣ ਲੱਗ ਜਾਂਦੇ ਨੇ। ਗੁਣ ਦੇਖੋਗੇ ਤਾਂ ਉਹਦੇ ਗੁਣ ਤੁਹਾਡੇ ਵਿੱਚ ਆਉਣਗੇ। ਇਹ ਵੀ ਹੈ। ਤੇ ਵੀ ਕੋਈ ਵੀ ਤੁਹਾਨੂੰ ਡਾਊਟ ਹੁੰਦਾ ਤਾਂ ਤੁਸੀਂ ਮੈਨੂੰ ਹਨਾ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਜ਼ਰੂਰ ਜਵਾਬ ਦੇਵਾਂਗੀ। ਦੇਖੋ, ਹੁੰਦਾ ਵੀ ਪਿਛਲੇ ਕਰਮਾਂ ਦੇ ਜਿਹੜੇ ਆਪਣੇ ਪਾਪ ਨੇ, ਉਸ ਨੂੰ ਆਪਾਂ ਇਸ ਜਨਮ ਦੇ ਵਿੱਚ ਕੱਟ ਸਕਦੇ ਹਾਂ ਅਗਰ ਕੋਸ਼ਿਸ਼ ਕਰੋ ਤਾਂ, ਕਿਉਂਕਿ ਅਗਰ ਆਪਣੇ ਤੇ ਗਰੀਬੀ ਆ ਗਈ, ਆਪਾਂ ਮਿਹਨਤ ਕਰੀਏ ਤਾਂ ਆਪਾਂ ਉਹ ਗਰੀਬੀ ਨੂੰ ਦੂਰ ਕਰ ਸਕਦੇ ਹਾਂ। ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ ਹਾਂ? ਦੇਖੋ, ਇੱਕ ਤਾਂ ਹੁੰਦਾ ਵੀ ਗਰੀਬੀ ਆ ਗਈ, ਆਪਾਂ ਫਾਹਾ ਲੈ ਕੇ ਮਰ ਜਾਓ ਜਾਂ ਰੋ ਲਓ, ਪਿੱਟ ਲਓ, ਕਲੇਸ਼ ਪਾਓ। ਇੱਕ ਹੁੰਦਾ ਵੀ ਖੜੇ ਹੋਵੋ। ਅਗਰ ਤੁਹਾਡੇ ਤੇ ਕੋਈ ਮੁਸ਼ਕਿਲ ਆਈ ਹੈਗੀ, ਉਸ ਮੁਸ਼ਕਿਲ ਦਾ ਡਟ ਕੇ ਸਾਹਮਣਾ ਕਰੋ। ਵਾਹਿਗੁਰੂ ਜੀ ਅੱਗੇ ਅਰਦਾਸ ਰੱਖੋ ਤਾਂ ਉਸ ਮੁਸ਼ਕਿਲ ਦੇ ਵਿੱਚੋਂ ਵਾਹਿਗੁਰੂ ਜੀ ਤੁਹਾਨੂੰ ਕੱਢਣਗੇ ਹੀ ਕੱਢਣਗੇ, ਕਿਉਂਕਿ ਜ਼ਿੰਦਗੀ ਦੇ ਵਿੱਚ ਮੁਸ਼ਕਿਲਾਂ ਨਾਲ ਲੜਨਾ, ਜਿੱਦਾਂ ਕਿ ਆਪਾਂ ਆਪਣੇ ਬੱਚਿਆਂ ਨੂੰ ਸਿਖਾਉਂਦੇ ਆ ਵੀ ਬੱਚੇ ਨੂੰ ਦੇਖੋ ਕਿੰਨਾ ਆਪਾਂ ਸਵੇਰੇ ਕਦੇ ਦੋ ਵਜੇ ਉੱਠਵੇ, ਡੇਢ ਵਜੇ ਉੱਠ ਖੜ ਤੂੰ ਹਨਾ, ਪੜ੍ਹ ਲੈ, ਐਂ ਕਰ ਲੈ, ਆਹ ਕਰ ਲੈ। ਕੋਈ ਵੀ ਮਿਹਨਤ ਕਰਦਾ, ਉਹਦੀ ਮਿਹਨਤ ਕਦੇ ਵੀ ਅਸਫਲ ਨਹੀਂ ਹੁੰਦੀ, ਮਿਹਨਤ ਹਮੇਸ਼ਾ ਸਫਲ ਹੁੰਦੀ ਹੈ। ਠੀਕ ਹੈ ਕਿ ਸਮਾਂ ਲੱਗ ਜਾਂਦਾ, ਕਈ ਵਾਰੀ ਕਿਸੇ ਨੂੰ ਸਾਲ ਲੱਗ ਜਾਂਦਾ। ਜਿਹੜੇ ਭੈਣਾਂ ਕਹਿੰਦੇ ਵੀ ਸਾਡੀ ਰੱਬ ਸੁਣਦਾ ਨਹੀਂ ਹਨਾ, ਕਿਉਂਕਿ ਹੁੰਦਾ ਨਾ ਨਾ ਇੱਕ ਵਾਰੀ ਕਹਿੰਦੇ ਹੋਇਆ ਸੀਗਾ, ਕਿਸੇ ਬੰਦੇ ਨੂੰ ਏਦਾਂ ਹੀ ਜੁਗਤੀ ਦੇਤੀ ਵੀ ਤੂੰ ਇਸ ਚੀਜ਼ ਨੂੰ ਹਨਾ ਐਂ ਕਰੀ ਜਾ ਵੀ ਬਣ ਜਾ ਸੋਨਾ, ਬਣ ਜਾ ਸੋਨਾ ਹਨਾ। ਤੇ ਉਹ ਕਹਿੰਦਾ ਵੀ ਠੀਕ ਹੈ, ਵੀ ਮੈਂ ਇਹਨੂੰ ਐਂ ਕਹੀ ਜਾਊਂਗਾ। ਉਹ ਕਹੀ ਗਿਆ ਬਣ ਜਾ ਸੋਨਾ, ਬਣ ਜਾ ਸੋਨਾ, ਬਣ ਜਾ ਸੋਨਾ। ਜਿਸ ਦਿਨ ਉਹਦਾ ਸੋਨਾ ਬਣਨ ਦਾ ਟਾਈਮ ਆਇਆ, ਉਹ ਅੱਕ ਗਿਆ ਆਪਣੇ ਵਾਂਗੂ। ਕਹਿੰਦਾ ਵੀ ਮੇਰਾ ਸੁਣਦਾ ਤਾਂ ਹੈ ਨਹੀਂ ਰੱਬ, ਜਿਵੇਂ ਆਪਾਂ ਕਹਿੰਦੇ ਵੀ ਮੈਂ ਪਾਠ ਕਰੀ ਜਾਂਦਾ, ਮੇਰੀ ਰੱਬ ਸੁਣਦਾ ਤਾਂ ਹੈ ਨਹੀਂ। ਉਹ ਕਹਿੰਦਾ ਮੈਨੂੰ ਕਿੰਨੇ ਦਿਨ ਹੋ ਗਏ ਕਹਿੰਦੇ ਨੂੰ ਵੀ ਸੋਨਾ ਬਣ ਜਾ, ਸੋਨਾ ਬਣ ਜਾ, ਕਹਿੰਦਾ ਬਣਦਾ ਤਾਂ ਹੈ ਨਹੀਂ। ਕਹਿੰਦਾ ਤੂੰ ਮਿੱਟੀ ਹੋਈ ਬਣ ਜਾ। ਉਸੇ ਟਾਈਮ ਉਹ ਚੀਜ਼ ਨੇ ਜਦੋਂ ਸੋਨਾ ਬਣਨਾ ਸੀ, ਕਿਉਂਕਿ ਉਹਦੇ ਆਖਰੀ ਆਵਾਜ਼ ਨਿਕਲਣੀ ਸੀ, ਉਹਨੇ ਮਿੱਟੀ ਕਹਿਤਾ ਤੇ ਉਹ ਮਿੱਟੀ ਬਣ ਗਈ। ਬਸ ਭਰੋਸਾ ਨਾ ਤੋੜੋ, ਭਰੋਸਾ ਰੱਖੋ ਕਿ ਵਾਹਿਗੁਰੂ ਜੀ ਮੇਰੀ ਜ਼ਰੂਰ ਸੁਣਨਗੇ, ਤਾਂ ਦੇਖਿਓ ਤੁਹਾਡੇ ਭਰੋਸੇ ਨੂੰ ਭਾਗ ਜ਼ਰੂਰ ਲੱਗਣਗੇ। ਤੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਜ਼ਰੂਰ ਕਰ ਦੇਣਾ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੁਹਾਡੀ ਛੋਟੀ ਜਿਹੀ ਨਿਮਾਣੀ ਭੈਣ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।